ਦਾ ਬੇੜਾ ਪੰਜਾਬ ਪੁੱਤਰ ਮੁਰਦਾਬਾਦ ਦਾ ਬੇਟਾ ਬੇੜਾ ਤੁਹਾਡਾ ਇੱਕ ਹਜ਼ਾਰ ਬੰਦਾ ਵਾ ਬੋਲਦਾ ਉਹ ਤੁਹਾਡਾ ਕੱਖ ਨਹੀਂ ਰਹਿਣਾ, ਤੁਹਾਡੇ ਬੱਚੇ ਮਰਨੇ ਹੋਏ। ਉਹ ਜੁਦੀ ਮਤ ਜੁੜੇ ਉਹ ਜੁਦਾ ਉਹ ਗੁਰੂ ਗ੍ਰੰਥ ਸਾਹਿਬ ਫੂਕਦੇ, ਉਹ ਗੋਲੇ ਮਾਰ ਮਾਰ ਕੇ ਤੁਸੀਂ ਅੱਗ ਲਾ, ਉਹ ਗੋਲੇ ਮਾਰ ਮਾਰ ਕੇ ਅੱਗ ਲਾ ਦਿਓ ਉਹ ਗੁਰੂ ਨੂੰ ਉਹ ਤੇਰੇ।
ਇਸ ਪਾਸੇ ਇਸ ਪਾਸੇ ਸਰਕਾਰ ਹੈ, ਦੂਸਰੇ ਪਿਛਲੇ ਪਾਸੇ ਖਿੱਚੇ ਜਾ ਰਹੇ ਨੇ। ਸੋ ਤਸਵੀਰਾਂ ਤੁਸੀਂ ਕਰੀਬ ਤੇ ਕਰੀਬ ਬੈਰੀਕੇਡਿੰਗ ਜਿਹੜੇ ਸਰਕਾਰ ਵੱਲੋਂ ਲਾਈ ਗਈ ਸੀ, ਉਹਨਾਂ ਨੂੰ ਪੁੱਟਣ ਦਾ ਯਤਨ ਕੀਤਾ ਜਾ ਰਿਹਾ ਹੈ। ਦੂਸਰੇ ਪਾਸੇ ਵੀ ਦੂਸਰੇ ਪਾਸੇ ਵੀ ਸਰਕਾਰੀ ਜਿਹੜੇ ਮੁਲਾਜ਼ਮ ਹੈਗੇ ਨੇ, ਅਫਸਰ ਖੜੇ ਹੈਗੇ ਆ। ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਪਾਸੇ ਕੀਤੇ ਜਾ ਰਹੇ ਨੇ, ਪਾਸੇ ਕੀਤੇ ਜਾ ਰਹੇ, ਜਕਾਰੇ ਛੱਡ ਛੱਡ ਕੇ ਇਸ ਤਰੀਕੇ ਦੇ ਨਾਲ ਪਾਸੇ ਕੀਤੇ ਜਾ ਰਹੇ ਨੇ, ਪੱਟਿਆ ਜਾ ਰਿਹਾ ਹੈ। ਤੁਸੀਂ ਦੇਖੋ ਤਸਵੀਰਾਂ, ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦਾ ਯਤਨ ਕਰ ਰਹੇ ਹਾਂ।
ਬੈਰੀਕੇਡ ਪੱਟੇ ਜਾ ਰਹੇ ਨੇ। ਸ਼ਾਇਦ ਹੁਣ ਚੰਡੀਗੜ੍ਹ ਪੁਲਿਸ ਵੱਲੋਂ ਪਾਣੀ ਸੁੱਟਿਆ ਜਾਏਗਾ। ਪਾਣੀ ਵਾਲੀਆਂ ਤੋਪਾਂ ਤੇ ਗੌਰ ਰੱਖਿਓ, ਪਾਣੀ ਦੀ ਬੁਛਾੜਾਂ ਮਾਰੀਆਂ ਜਾਣਗੀਆਂ।
ਤੁਸੀਂ ਦੇਖ ਰਹੇ ਹੋ ਇਸ ਤਰੀਕੇ ਦੇ ਨਾਲ ਇੱਥੇ ਖਲਾਰਾ ਪੈ ਚੁੱਕਾ ਹੈ। ਇਸ ਪਾਸੇ ਗੱਡੀਆਂ ਵੀ ਆ ਗਈਆਂ ਨੇ, ਇਸ ਪਾਸੇ ਝੰਡਿਆਂ ਵਾਲੇ ਵੀ ਆ ਗਏ ਨੇ। ਦੇਖੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪਾਣੀ ਵਾਲੇ ਬੁਛਾੜਾਂ ਜਿਹੜੀਆਂ ਨੇ ਉਹ ਸ਼ੁਰੂਆਤ ਇਹਨਾਂ ਦੀ ਕਰ ਦਿੱਤੀ ਗਈ ਹੈ। ਬਹੁਤ ਦੇਖ ਰਹੇ ਹੋ ਬੁਛਾੜਾਂ, ਪਾਣੀ ਦੀਆਂ ਬੁਛਾੜਾਂ ਇਸ ਤਰੀਕੇ ਦੀਆਂ ਹੋ ਰਹੀਆਂ ਨੇ। ਦੂਸਰੇ ਪਾਸੇ ਅਥਰੂ ਗੈਸ ਵਾਲੇ ਅਥਰੂ ਅਥਰੂ ਗੈਸ ਵਾਲੇ ਵੀ ਉਹਨਾਂ ਨੇ ਛੱਡ ਦਿੱਤੇ ਹੈਗੇ ਨੇ। ਸੋ ਪਾਸੇ ਹੋ ਕੇ ਗੱਲਬਾਤ ਕਰਨ ਦਾ ਯਤਨ ਕਰਦੇ ਆ ਉੱਚੀ ਜਗ੍ਹਾ ਤੋਂ, ਕਿਤੇ ਤੁਹਾਡੇ ਨਾਲ ਅਸੀਂ ਸਾਂਝ ਪਾ ਸਕੀਏ। ਤੁਸੀਂ ਵੀਡੀਓ ਗਾਂਹ ਤੋਂ ਗਾਂਹ ਜ਼ਰੂਰ ਸ਼ੇਅਰ ਕਰਨ ਦਾ ਯਤਨ ਕਰਿਓ। ਵੇਖੋ ਕਿਸ ਤਰੀਕੇ ਦੇ ਨਾਲ ਕੀ ਹਾਲਾਤ ਬਣ ਰਹੇ ਨੇ, ਇਸ ਤਰੀਕੇ ਦੇ ਨਾਲ ਪਾਣੀ ਦੀਆਂ ਬੁਛਾੜਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ।
ਨਹੀਂ ਰਹੇ, ਸਾਡੇ ਕੋਲ ਤਾਕਤ ਨਹੀਂ ਰਹੀ, ਅਕਾਲ ਪੁਰਖ ਬਖਸ਼ੇਗਾ, ਜਵਾਬ ਦੇਵਾਂਗੇ ਇਹਨਾਂ ਨੂੰ।
ਇਹ ਤਾਂ ਐਡਾ ਵੱਡਾ ਡਰ ਕੀ ਪੈ ਗਿਆ ਸੀ ਪ੍ਰਸ਼ਾਸਨ ਨੂੰ? ਐਡਾ ਕੀ ਵੀ ਸਿੰਘਾਂ ਦੇ ਕੋਲ ਕੋਈ ਤੋਹਫਾ ਥੋੜੀ ਬੀੜੀਆਂ ਹੋਈਆਂ ਸੀਗੀਆਂ ਜਿਹੜੀਆਂ ਇੱਕਦਮ ਬੰਬਬਾਰੀ ਸ਼ੁਰੂ ਕਰ ਦਿੱਤੀ, ਪਾਣੀ ਦੀ ਵਿਛਾੜ।
ਅਸੀਂ ਤਾਂ ਮੈਂ ਤੁਹਾਨੂੰ ਸਾਰੇ ਧਰਨੇ 'ਚ ਮੈਂ ਕੱਲ ਦਾ ਆਇਆ, ਠੀਕ ਆ, ਸ਼ਾਂਤਮਈ ਤਰੀਕੇ ਨਾਲ ਉੱਥੇ ਧਰਨਾ ਦਿੱਤਾ।
ਨਿਸ਼ਾਨ
ਉਸ ਤੋਂ ਬਾਅਦ ਤਰਤਾਲੀ ਬੱਸ ਸਟੈਂਡ ਚਲੇ ਗਏ, ਉੱਥੇ ਸਾਨੂੰ ਸਾਰਿਆਂ ਨੂੰ ਚੱਕ ਲਿਆ, ਧਰਨਾ ਜ਼ਬਰਦਸਤੀ ਚੱਕ ਲਿਆ। ਸ਼ਾਂਤਮਈ ਤਰੀਕੇ ਨਾਲ ਵਾਪਸ ਆ ਰਹੇ ਆ ਇੱਥੇ ਵਾਈ ਪੀ ਐਸ ਚੌਂਕ 'ਚ, ਇੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਪ੍ਰਕਾਸ਼ ਹੈ, ਜਿੱਥੇ ਸਾਰੇ ਸਿੰਘ ਬੈਠੇ ਨੇ, ਉੱਥੇ ਆ ਕੇ ਇਹਨਾਂ ਨੇ ਬਿਨ ਕਿਸੇ ਤੋਂ ਸਾਰੀਆਂ ਫੁਟੇਜ ਤੁਹਾਨੂੰ ਮਿਲ ਜਾਣਗੀਆਂ, ਠੀਕ ਆ, ਤੁਸੀਂ ਆਪ ਦੇਖਿਆ ਕਿ
ਅਸੀਂ ਅਸੀਂ ਵੀ ਉੱਥੇ ਹੀ ਸੀਗੇ, ਅਸੀਂ ਅੰਦਰ ਸੀਗੇ, ਅੰਦਰ ਤੱਕ ਜਿਹੜਾ ਸਾਹ ਲੈਣ ਦੇ ਵਿੱਚ ਬੜੀ ਮੁਸ਼ਕਲ ਸੀਗੀ, ਅੰਦਰ ਧੂੰਆਂ ਸੀਗਾ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ।
ਅੰਦਰ ਸੀਗੇ ਨਾ ਹੰਝੂ ਸੀਗੇ ਕਿ ਨਹੀਂ, ਦਿਖ ਨਹੀਂ ਰਿਹਾ ਸੀ। ਮੈਂ ਵੀ ਦੂਰ ਖੜਾ ਲਾਈਵ ਕਰ ਰਿਹਾ ਸੀ ਵੀ ਇਹਨਾਂ ਦਾ ਜਿਹੜਾ ਜ਼ੁਲਮ ਆ ਦਿਖਾਵਾਂ ਤਾਂ ਸਹੀ ਹੈ। ਹੁਣ ਇੰਤਹਾ ਹੋ ਗਈ ਜ਼ੁਲਮ ਦੀ। ਗੁਰੂ ਸਾਹਿਬ ਨੇ ਸਾਨੂੰ ਕਿਹਾ ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਵੀ ਪਾਪ ਹੈ। ਸਹਿ ਰਹੇ ਆ ਜ਼ੁਲਮ। ਹਿੰਦੁਸਤਾਨ ਦੀ ਜਿਹੜੀ ਸਲਤਨਤ ਆ, ਇਹ ਔਰੰਗੇ ਵਰਗੇ, ਜਿਨ੍ਹਾਂ ਨੂੰ ਔਰੰਗੇ ਵਰਗਿਆਂ ਨੂੰ ਲੈ ਕੇ ਆਇਆ ਨਾ ਸਿਰ ਚੱਕ ਕੇ ਸਾਡੇ ਜੱਸਾ ਸਿੰਘ ਰਾਮਗੜੀਆ ਵਰਗੇ, ਠੀਕ ਆ, ਉਹ ਸਿੰਘਾਸਨ ਤੇ ਫੇਰ ਬੈਠ ਕੇ ਸਾਡਾ ਅੱਜ ਫੇਰ ਸਿੱਖ ਕੌਮ ਦਾ ਘਾਣ ਕਰ ਰਿਹਾ। ਵੱਡਾ ਘਾਣ ਕਰਨਗੇ ਸਾਡਾ, ਪਰ ਤਿਆਰ ਤਿਆਰ ਆ ਕੁਰਬਾਨੀਆਂ, ਠੀਕ ਆ। ਇਹੋ ਜਿਹੇ ਸੰਘਰਸ਼ਾਂ ਚ ਆਜੂ ਕੁਰਬਾਨੀ ਕੀ
ਹਲੋ ਆ ਫੜੋ ਨੂੰ ਜੇਬ।
ਪੀਸਫੁਲੀ ਪ੍ਰੋਟੈਸਟ ਕੀ ਚਾਹੁੰਦੇ ਆ ਇਹ?
ਯਾਰ, ਸਾਨੂੰ ਸਿੰਘ ਕਿਹਾ ਜਾਂਦਾ
ਇਹ ਫਿਰ ਤੇ ਇਹ ਸਾਨੂੰ ਕਿਸੇ ਹੋਰ ਮੂਵਮੈਂਟ ਵੱਲ ਪ੍ਰੇਰਿਤ ਕਰ ਰਿਹਾ ਵੀ ਪੰਜਾਬ ਚੁਰਾਸੀ ਵੱਲ ਪ੍ਰੇਰਿਤ ਹੋ ਜਾਏ। ਫਿਰ ਇਹੋ ਜਿਹੀਆਂ ਜੇ ਚੀਜ਼ਾਂ ਕਰਨਗੇ ਤਾਂ ਲੋਕ ਸ਼ਾਂਤ ਨਹੀਂ ਬੈਠਣਗੇ। ਦੇਖੋ, ਜਾਬਤੇ 'ਚ ਵੀ ਰਹੇ, ਕੁਝ ਸਿੰਘਾਂ ਨੇ ਸਾਨੂੰ ਸ਼ਾਂਤ ਵੀ ਕਰਾਇਆ, ਸ਼ਾਂਤ ਰਹੇ, ਪਰ ਆ ਬੱਚਿਆਂ ਦਾ ਹਾਲ ਮੈਂ ਦੇਖਿਆ ਨਾ ਇੱਥੇ, ਜਦੋਂ ਦਾ ਦੀ ਤੋਂ ਲੈ ਕੇ ਐਂਡ ਤੱਕ ਮੈਂ ਦੇਖਿਆ, ਅੱਖਾਂ ਸੁੱਜ ਗਈਆਂ। ਸੋ ਤੁਹਾਡਾ ਕੋਈ ਸਵਾਲ ਤਾਂ ਮੈਂ ਦੱਸ ਦਿੰਦਾ ਹੋਰ।
ਮੈਂ ਮੇਰਾ ਸਵਾਲ ਇਹ ਹੈ ਵੀ ਹੁਣ ਜਿਹੜਾ ਵਰਤਾਰਾ ਵਰਤਣਾ ਸੀ ਉਹ ਕਰੀਬ ਤੇ ਕਰੀਬ ਵਾਪਰ ਚੁੱਕਾ ਹੈ। ਅਸੀਂ ਸਾਰਿਆਂ ਨੇ ਅੱਖਾਂ ਦੇ ਸਾਹਮਣੇ ਵੇਖਿਆ ਤੇ ਸਾਡੇ ਦਰਸ਼ਕਾਂ ਨੇ ਵੀ ਅੱਖਾਂ ਦੇ ਸਾਹਮਣੇ ਸਾਰਾ ਕੁਝ ਭਾਣਾ ਵਾਪਰਿਆ ਦੇਖਿਆ। ਤੁਹਾਨੂੰ ਲੱਗਦਾ ਵੀ ਹੁਣ ਇਸ ਤੋਂ ਬਾਅਦ ਦੇ ਵਿੱਚ ਜਿਵੇਂ ਹੁਣ ਪ੍ਰਸ਼ਾਸਨ ਆਇਆ, ਕੋਈ ਗੱਲਬਾਤ ਦਾ ਰਵੱਈਆ ਮਤਲਬ ਠੀਕ ਠਾਕ ਸੀ, ਗੱਲਬਾਤ ਤਾਂ ਉਹਨਾਂ ਨਹੀਂ ਕੀਤੀ ਅੰਦਰਲਿਆਂ ਨਾਲ, ਹੁਣ ਕਾਰਵਾਈ ਮੇਨ ਆਗੂ ਸਾਹਿਬਾਨਾਂ ਤੇ ਹੋ ਸਕਦੀ ਹੈ? ਬੇਸ਼ੱਕ ਗੁਰਚਰਨ ਸਿੰਘ ਹੁਣੀ ਪਹਿਲਾਂ ਹੀ ਅੰਦਰ ਜਿਹੜੇ ਆ ਉਹ ਕੀਤੇ ਹੋਏ ਨੇ, ਨਜ਼ਰਅੰਦਾਜ਼ ਕੀਤਾ ਹੋਇਆ।
ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਇਹਨਾਂ ਦਾ ਸੁਣਿਆ ਨਾ, ਇਹੀ ਚੀਜ਼ਾਂ ਕਰਨਗੇ। ਕੀ ਸਾਹਮਣੇ ਜਿਹੜੀ ਗੱਲ ਹੋਈ ਆ, ਜਿਹੜੀ ਲਾਈਵ ਚ ਹੋਈ ਆ, ਉਹਦੇ ਕੀ ਇਹਨਾਂ ਨੂੰ ਪ੍ਰੂਫ ਦਈਏ? ਉਹ ਮਾਰ ਕੇ ਚਲੇ ਗਏ, ਅੱਜ ਪਿੱਛੇ ਹਟ ਗਏ। ਹੁਣ ਠੀਕ ਆ, ਬੇਅਦਬੀਆਂ ਕਰਕੇ ਚਲੇ ਗਏ, ਪਿੱਛੇ ਹਟ ਗਏ। ਤੇ ਇੱਥੇ ਜਿਹੜਾ ਪੈਂਤੀ ਪੈਂਤੀ ਚਾਲੀ ਚਾਲੀ ਸਾਲਾਂ ਤੇ ਸਾਡੇ ਵਾਸਤੇ ਬੈਠਾ ਜੇਲ੍ਹ 'ਚ, ਤੇ ਉਸ ਵਾਸਤੇ ਇੱਥੇ ਆਵਾਜ਼ ਬੁਲੰਦ ਨਹੀਂ ਕਰਨਾ ਹੈ। ਮੁੱਠੀ ਭਰ ਲੋਕ ਇਕੱਠੇ ਹੋਏ ਆ, ਮੁੱਠੀ ਭਰ, ਠੀਕ ਆ। ਅਸੀਂ ਅੱਜ ਅਸੀਂ ਅੱਜ ਵੱਖ-ਵੱਖ ਧੜਿਆਂ 'ਚ ਵੰਡੇ ਗਏ, ਧੜਿਆਂ 'ਚ ਵੰਡੇ ਗਏ, ਝੰਡੇ ਲੈ ਕੇ ਬੈਠ ਗਏ, ਪਰ ਜਦੋਂ ਗੁਰੂ ਦੀ ਗੱਲ ਹੋ ਗਈ ਉਦੋਂ ਕੌਲ ਦੇਣਗੇ ਧੜੇ ਵਾਲੇ। ਜੇ ਤੁਹਾਡੀ ਲਗਾਮ ਛੱਡਣਗੇ ਤਾਂ ਤੁਸੀਂ ਆ ਸਕਦੇ ਹੋ, ਨਹੀਂ ਤੁਸੀਂ ਨਹੀਂ ਆ ਸਕਦੇ। ਤੇ ਫਿਰ ਸਾਡੇ ਵਾਸਤੇ ਤਾਂ ਇਹ ਘਾਟਾ ਹੀ ਪੈ ਜਾਣਾ, ਕੌਮ ਵਾਸਤੇ ਨੁਕਸਾਨ ਨਹੀਂ ਹੈ। ਜਦੋਂ ਕਾਲ ਆਊਗੀ ਉਦੋਂ ਅਸੀਂ ਆਵਾਂਗੇ ਭਾਈ। ਇਹ ਇਹ ਸਾਡਾ ਪੂਰਾ ਜਿਹੜਾ ਯੋਜਨਾਬੱਧ ਤਰੀਕੇ ਨਾਲ ਸਿੱਖ ਕੌਮ ਦਾ ਘਾਲ ਹੋ ਰਿਹਾ।
ਘਰ ਪਹੁੰਚਣ ਦਾ ਕਾਰਨ ਇਹ ਵੀ ਹੈਗਾ ਪਿੱਛੇ ਰੋਕਾਂ ਹੀ ਬਹੁਤ ਨੇ, ਅਸੀਂ ਬੜੀ ਮੁਸ਼ਕਲ ਦੇ ਨਾਲ
ਸਾਰੇ ਪਾਸੇ ਬੰਦ ਕੀਤਾ ਹੈ।
ਆਨੇ ਵਾਲੇ ਆ ਜਾਏਂਗੇ, ਪਹੁੰਚਣ ਵਾਲੇ ਪਹੁੰਚ ਜਾਏਂਗੇ। ਇਹ ਕਹਿੰਦੇ ਨਾ, ਜਦੋਂ ਕਹਿੰਦੇ ਲੋੜ ਪਵੇ, ਜਦੋਂ ਇੰਤਹਾ ਹੋ ਜਾਏ ਜ਼ੁਲਮ ਦੀ, ਪਹੁੰਚਣ ਵਾਲੇ ਤਾਂ ਉੱਥੇ ਪਹੁੰਚ ਜਾਂਦੇ। ਇਹ ਇਹ ਤਾਂ ਫਿਰ ਸਾਰੇ ਬਹਾਨੇ ਹੋਣਗੇ ਵੀ ਮੈਨੂੰ ਡੱਕ ਲਿਆ ਫਲਾਣਾ। ਚਾਰ ਦਿਨ ਪਹਿਲਾਂ ਆ ਜਾਓ, ਦਸ ਦਿਨ ਪਹਿਲਾਂ ਆ ਜਾਓ, ਝੰਡੇ ਲੈ ਕੇ ਆ ਜਾਓ। ਜਿੱਥੇ ਗੁਰੂ ਸਾਹਿਬ ਦੀ ਗੱਲ ਆ, ਜਿੱਥੇ ਬੰਦੀ ਸਿੰਘਾਂ ਦੀ ਗੱਲ ਆ, ਜਿੱਥੇ ਪੰਜਾਬ ਦੀ ਗੱਲ ਆ ਯਾਰ, ਉੱਥੇ ਆਓ ਯਾਰ, ਆਉਣਾ ਪੈਣਾ ਯਾਰ। ਇਹ ਗੱਲਾਂ ਵੀ ਮੈਨੂੰ ਡੱਕ ਲਿਆ, ਮੈਨੂੰ ਰੋਕ ਲਿਆ, ਆ ਭਾਨੇ ਦੇ ਕਿਹੜਾ ਸੰਘਰਸ਼ ਸੀ ਭਾਨੇ ਵਾਲਾ, ਮੈਨੂੰ ਤਾਂ ਸਵੇਰੇ ਆ ਕੇ ਪੁਲਿਸ ਨੇ ਚੱਕ ਲਿਆ ਸੀ, ਮੈਂ ਨਾਲ ਤੁਰ ਪਿਆ। ਤੁਸੀਂ ਦੇਖੀਆਂ ਸਾਰੀਆਂ ਵੀਡੀਓ, ਉਹਨਾਂ ਦੀ ਜਿਪਸੀ ਤੋਂ ਛਾਲ ਮਾਰ ਕੇ ਭੱਜਿਆ ਡੇਢ ਦੋ ਕਿਲੋਮੀਟਰ, ਫੇਰ ਸੰਘਰਸ਼ 'ਚ ਹਾਜ਼ਰੀ ਲਵਾਈ। ਆਉਣ ਵਾਲੇ ਆ ਜਾਣਗੇ ਤੇ ਜਿਹਨਾਂ ਨਹੀਂ ਆਉਣਾ ਉਹਨਾਂ ਵਾਸਤੇ ਬਹਾਨੇ ਬਹੁਤ ਆ। ਪਰ ਆਹ ਪੁਲਿਸ ਨੇ ਵੀ ਰੋਕਿਆ, ਬਹੁਤ ਰੋਕੇ ਨੇ, ਸਮੇਂ ਸਿਰ ਪਹੁੰਚ ਨਹੀਂ ਸਕੇ, ਇਕੱਠੇ ਨਹੀਂ ਹੋ ਸਕੇ। ਇੱਕ ਝੰਡੇ ਥੱਲੇ ਆਉਣਾ ਪਊਗਾ। ਠੀਕ ਆ, ਸਾਰੇ ਠੀਕ ਆ, ਕਰੋ ਪੰਜਾਬ ਦੀ ਗੱਲ, ਸਾਰੇ ਕਰਾਂਗੇ, ਪਰ ਜਿੱਥੇ ਖਾਲਸੇ ਦੀ ਗੱਲ ਆ ਨਾ, ਉੱਥੇ ਇੱਕ ਝੰਡੇ ਥੱਲੇ, ਜਿੱਥੇ ਗੁਰੂ ਦੀ ਗੱਲ ਆ ਉੱਥੇ ਆਉਣਾ ਪਊਗਾ।
ਕਮ ਸੇ ਕਮ ਜਿੱਥੇ ਗੁਰੂ ਦੀ ਗੱਲ ਹੈ ਉੱਥੇ ਤਾਂ ਆਉਣਾ ਪਊਗਾ।
ਇਹ ਤਿੰਨ ਮੁੱਦਿਆਂ ਨੂੰ ਲੈ ਕੇ ਇਹ ਜਿਹੜਾ ਦੋ ਸਾਲਾਂ ਦਾ ਅੱਜ ਦੂਸਰੀ ਵਰ੍ਹੇਗੰਢ ਆ ਇਸ ਧਰਨੇ ਦੀ, ਠੀਕ ਆ। ਜਿਹੜੇ ਬੈਠੇ ਨੇ ਇੱਥੇ ਉਹਨਾਂ ਨੂੰ ਤਾਂ ਪ੍ਰਣਾਮ, ਪਰ ਜਦੋਂ ਸਾਨੂੰ ਕਾਲ ਦਿੱਤੀ ਅਸੀਂ ਤਾਂ ਪਹੁੰਚੇ ਨਾ। ਜਿੰਨੇ ਕੁ ਜੋਗੇ ਅਸੀਂ ਪਹੁੰਚ ਰਹੇ ਹਾਂ, ਜਿੰਨੇ ਕੁ ਜੋਗੇ ਅਸੀਂ ਗੱਲ ਰੱਖ ਰਹੇ ਹਾਂ, ਇਹਨਾਂ ਬਾਰੇ ਬੋਲ ਰਹੇ ਹਾਂ, ਤਾਂ ਸਾਡਾ ਨੁਕਸਾਨ ਨਹੀਂ ਹੁੰਦਾ। ਸਾਡੇ ਬਾਰਾਂ ਪਰਚੇ ਕੀਤੇ ਆ, ਠੀਕ ਆ। ਮਾਤਾ ਮੇਰੇ ਨੂੰ ਸਰਪੰਚੀ ਤੋਂ ਲਾਤਾ, ਠੀਕ ਆ, ਮੈਨੂੰ ਇਲੈਕਸ਼ਨ ਨਹੀਂ ਲੜਨ ਦਿੱਤੀ ਗਈ, ਤੇ ਅਸੀਂ ਵਿਦੇਸ਼ ਛੱਡ ਕੇ ਇੱਥੇ ਆ ਕੇ ਫਿਰ ਮੈਂ ਮੂਰਖਾ ਇੱਥੇ ਆਇਆ। ਇੱਥੇ ਮੈਂ ਆਪਦੇ ਲੋਕਾਂ ਦੀ ਗੱਲ ਕਰਨਾ ਆਇਆ, ਆਪਦੇ ਦੇਸ਼ ਵਾਸਤੇ ਮਰਨਾ ਹੈ। ਇੱਥੇ ਜਾਂਦੇ ਦੀ ਮੇਰੇ ਐਕਸੀਡੈਂਟ ਨਾਲ ਮੌਤ ਹੋ ਜੇ ਤਾਂ ਕੀ ਨੇ ਪੁੱਛਣਾ, ਠੀਕ ਹੈ। ਇੱਥੇ ਲੜਦੇ ਮਰਾਂਗੇ ਯਾਰ, ਜਿੱਥੇ ਗੱਲ ਸੰਘਰਸ਼ਾਂ ਦੀ ਆ, ਗੋਲੀ ਮਾਰੋ ਸਾਡੇ, ਹੋਰ ਤਾਂ ਸਾਡੇ ਕੋਲ ਕੋਈ ਚਾਰਾ ਨਹੀਂ ਨਾ। ਇਹ ਹਥਿਆਰ ਵਰਤ ਸਕਦੇ ਆ, ਅਸੀਂ ਹਥਿਆਰ ਨਹੀਂ ਵਰਤ ਸਕਦੇ ਨਾ। ਪਰ ਗੁਰੂ ਸਾਹਿਬ ਨੇ ਜਦੋਂ ਸਾਨੂੰ ਹਥਿਆਰ ਫੜਾਏ ਸੀ ਉਦੋਂ ਰਾਜ ਭਾਗ ਸਾਡਾ ਕਿਹੋ ਜਿਹਾ ਸੀ ਦੇਖਿਆ, ਤਾਈਓ ਸਾਨੂੰ ਹਥਿਆਰ ਲੈਸ ਕੀਤਾ ਗਿਆ। ਇਹ ਗੱਲ ਕਰਦੇ ਆ ਜਿਹੜਾ ਹੈਗਾ ਵੀਟੋ ਪਾਵਰ ਜਿਨ੍ਹਾਂ ਕੋਲ ਪੰਜ ਮੁਲਕ ਜਿਨ੍ਹਾਂ ਕੋਲ ਵਰਲਡ ਪਾਵਰ ਆ, ਫਰਾਂਸ, ਅਮਰੀਕਾ, ਇੰਗਲੈਂਡ ਤੇ ਰਸ਼ੀਆ, ਚਾਈਨਾ, ਤੇ ਉਹਨਾਂ ਕੋਲ ਹਥਿਆਰ ਨਹੀਂ ਗੇ ਹੈ। ਪਰਮਾਣੂ ਬੰਬਾਂ ਦੇ ਸਿਰ ਤੇ ਤੁਸੀਂ ਉਹਨਾਂ ਮੂਹਰੇ ਸਿਰ ਨਹੀਂ ਕੱਢਦੇ, ਫਿਰ ਹਥਿਆਰ ਮਾੜੇ ਕਿਵੇਂ ਹੋ ਗਏ? ਇਹ ਸਿੱਖਾਂ ਵਾਸਤੇ ਹਥਿਆਰ ਮਾੜੇ ਨੇ, ਠੀਕ ਆ, ਪਰ ਇਹ ਦੇਖ ਲਓ ਕੀ ਇਹਨਾਂ ਨੇ ਕੀਤਾ ਅੱਜ। ਇਹਨਾਂ ਨੇ ਨਾ ਬੁੱਚੜਾਂ ਤੋਂ ਵੀ ਬੁੱਚੜਾਂ ਤੋਂ ਵੀ ਮਾੜਾ ਕੰਮ ਕੀਤਾ। ਵਾਹਿਗੁਰੂ ਦੀ ਸਹੁੰ, ਇਹਨਾਂ ਮੈਂ ਬੋਲ ਨਹੀਂ ਸਕਦਾ, ਪਰ ਮੈਂ ਬੋਲ ਰਿਹਾ ਡਰਦਾ। ਗੁਰੂ ਯਾਰ ਉੱਪਰ ਗੋਲੇ ਗਿਰੇ ਨੇ, ਗਿਰੇ ਨੇ, ਝੂਠ ਹੈ ਕੋਈ?
ਬਿਲਕੁਲ ਗਿਰੇ ਨਹੀਂ ਨਹੀਂ, ਬਿਲਕੁਲ।
ਹਾਂ, ਜਾਂ ਤਾਂ ਪ੍ਰਸ਼ਾਸਨ ਇਹ ਕਹਿ ਦੇਵੇ ਵੀ ਇਧਰੋਂ ਕੋਈ ਤੁਹਾਡੇ ਤੇ ਕੋਈ ਕਿਸੇ ਨੇ ਇੱਟ ਮਾਰੀ, ਤੁਹਾਡੇ ਤੇ ਕਿਸੇ ਨੇ ਡਾਂਗ ਚਲਾਈ, ਜਾਂ ਤਾਂ ਇਹ ਕਹਿ ਦੇਵੇ। ਇੱਥੋਂ ਤਾਂ ਕਿਸੇ ਨੇ ਕੁਝ ਕੀਤਾ ਹੀ ਨਹੀਂ। ਠੀਕ ਹੈ, ਇੱਥੇ ਤਾਂ ਆਪਦੇ ਘਰ ਆ ਗਏ ਨਾ ਅਸੀਂ ਮੁੜ ਕੇ, ਜਿੱਥੇ ਦੋ ਸਾਲਾਂ ਦੇ ਬੈਠੇ, ਇੱਥੇ ਹੁਣ ਆ ਗਏ। ਦੇਖ ਲਓ ਤੁਹਾਡੇ ਮੂਹਰੇ ਵਰੁਣ ਖੜੇ ਨਾ, ਵਰੁਣ ਵਰੁਣ ਖੜਾ ਖਾਲਸੇ ਮੂਹਰੇ, ਠੀਕ ਹੈ। ਵਰੁਣ ਨੇ ਇੱਥੇ ਮਾਰੇ ਨੇ, ਗੋਲੇ ਮਾਰੇ ਨੇ ਇੱਥੇ। ਅੱਜ ਤਾਂ ਮੇਰੇ ਮਨ 'ਚ ਇੱਕ ਸ਼ੰਕਾ ਸੀ ਵੀ ਇਹ ਧਰਨੇ ਤੇ ਵੀ ਨਾ ਹਮਲਾ ਬੋਲ ਦੇਣ, ਉਹ ਸੱਚ ਹੋਇਆ ਬਈ। ਜੇ ਜੇ ਕੋਈ ਇੰਨੇ ਇਕੱਠ ਚੋਂ ਖੜਾ ਕੋਈ ਬੰਦਾ ਕਹਿ ਦੇ ਵੀ ਇਹਨਾਂ ਨੇ ਗੋਲੇ ਨਹੀਂ ਸਿੱਟੇ, ਸਿੱਟਿਆ ਕਿ ਨਹੀਂ?
ਆਹ ਗੋਲੇ ਹੈਗੇ ਇਹਦੇ ਵਿੱਚ, ਆਹ ਲਓ, ਆਹ ਗੋਲਾ ਆ ਗਿਆ।
ਸਿੱਟਿਆ ਕਿ ਨਹੀਂ? ਇਹ ਗੋਲਾ ਨਾ ਅੰਦਰੋਂ
ਜਿੱਥੇ ਮਹਾਰਾਜ ਦਾ ਸਰੂਪ ਹੈ ਉੱਥੋਂ।
ਜਿਹੜੇ ਗੁਰੂ ਸਾਹਿਬ ਦੀ ਅਸੀਂ ਬੇਅਦਬੀ ਲਈ ਰੁਕੇ ਆ, ਉਸੇ ਬੇਅਦਬੀ ਲਈ ਅੱਜ ਉੱਥੇ ਹੀ ਗੋਲੇ ਮਾਰ ਕੇ ਉਸੇ ਬੇਅਦਬੀ
ਪਿਓ ਦੀ ਦਾੜੀ ਨੂੰ ਹੱਥ ਪਾਇਆ ਇਹਨਾਂ ਨੇ, ਗੰਦੀ ਸਰਕਾਰਾਂ ਨੇ। ਅਸੀਂ ਕੁਝ ਨਹੀਂ ਕੀਤਾ ਜੀ।
ਇੱਕ ਪਾਸੇ ਤਾਂ ਬੇਅਦਬੀ ਦਾ ਇਨਸਾਫ ਮੰਗ ਰਹੇ ਆ, ਉੱਥੇ ਬੇਅਦਬੀ ਕਰ
ਉਸੇ ਗੱਲ ਹੋ ਗਈ ਗੁਰੂ ਸਾਹਿਬ
ਪੈਰੇ ਮੇਰੀਏ ਅੰਦਰ ਪਹਿਲੀਆਂ ਨਾਲ ਮਿਲਿਆ ਨਹੀਂ, ਹੋਰ ਹੋ ਗਈਆਂ। ਅੰਦਰ ਅਰਦਾਸ ਕਰਕੇ ਅਸੀਂ ਚੱਲ ਇੱਧਰ ਨੂੰ ਪਾਇਆ ਸਾਰੇ ਸਿੰਘਾਂ ਨੇ ਏਕਤਾ ਕਰਕੇ। ਰਸਤਾ ਇਹ, ਅਸੀਂ ਇੱਧਰ ਨੂੰ ਜਾਵਾਂਗੇ। ਇਹਨਾਂ ਨੇ ਪ੍ਰਸ਼ਾਸਨ ਨੇ ਕੀ ਕੀਤਾ? ਪਾਣੀ ਚਲਾਇਆ, ਗੋਲੇ ਚਲਾਏ। ਅਸੀਂ ਤਾਂ ਖਾਲੀ ਹੱਥ ਸੀ ਨਾ, ਅਸੀਂ ਕੁਝ ਨਹੀਂ ਚਲਾ ਸਕਦੇ। ਸਾਡੇ ਜਾਂ ਪਿਓ ਦੀ ਦਾੜੀ ਦੇ ਉੱਪਰ ਗੋਲਾ ਆ ਕੇ ਵੱਜਿਆ, ਤਾਂ ਹੀ ਇਹ ਟੀਨਾ ਕਰਕੇ ਬਚ ਗਿਆ ਗੋਲਾ।
ਟੀਨਾ ਕਰਕੇ ਬਚਾਓ।
ਕਿੰਨੇ ਕੁ ਗੋਲੇ ਦਾਗੇ?
ਗੋਲੇ ਮੈਂ ਕਹਿੰਦਾ ਹੱਦ ਤੋਂ ਵੱਧ ਗੋਲੇ ਵੱਜੇ।
ਦੇਖੋ ਜੀ, ਬਾਦਲ ਪੱਚੀ ਸਾਲ ਰਾਜ ਕਰਕੇ ਅੱਜ ਰੋੜੀਆਂ ਚੁੱਕਦੇ ਫਿਰਦੇ ਆ। ਜੇ ਉਹਨਾਂ ਨੇ ਪਾਣੀ ਦੀਆਂ ਬਾਛੜਾਂ ਗੁਰੂ ਸਾਹਿਬ ਤੇ ਚਲਾਈਆਂ ਸੀ, ਅੱਜ ਇਹ ਤਿੰਨ ਸਾਲਾਂ ਦੀ ਸਰਕਾਰ ਆ, ਪੰਜ ਦੀ, ਤਿੰਨ ਕਰ ਲਏ, ਦੋ ਰਹਿ ਗਏ। ਇਹਦਾ ਕੁਛ ਵੀ ਨਹੀਂ ਜੀ। ਜਿਹੜੇ ਹਿਸਾਬ ਨੇ ਇਹਨੇ ਅੱਜ ਗੁਰੂ ਸਾਹਿਬ ਤੇ ਵੀ ਵਾਰ ਕੀਤਾ, ਇੱਥੇ ਪੱਚੀ ਪੱਚੀ ਸਾਲ ਰਾਜ ਕਰਨ ਵਾਲੇ ਅੱਜ ਕੰਧਾਂ 'ਚ ਵੱਜਦੇ ਫਿਰਦੇ ਆ। ਬਾਨਾ ਕੁਛ ਨਹੀਂ। ਭਗਵੰਤ ਮਾਨ ਸਾਹਿਬ, ਇਹਨਾਂ ਲੋਕਾਂ ਨੇ ਮੂੰਹ ਕਰ ਲਾ, ਇਸ ਸੰਗਤ ਨੇ ਮੂੰਹ ਕਰ ਲਾ।
ਪੱਗਾਂ ਵਾਲੇ ਹੀ ਸੀ, ਫਿਰ ਇੱਕ ਪਾਸੇ ਦੂਜੇ ਪਾਸੇ ਉਹੀ ਪੱਗਾਂ
ਹਾਂ, ਪੱਗਾਂ ਵਾਲੇ ਦੇਖੋ, ਉਹ ਤਾਂ ਜੀ ਨਹੀਂ ਨਹੀਂ, ਉਹ ਤਾਂ ਜੀ ਹੁਕਮ ਦੇ ਬੰਦੇ ਆ। ਦੇਖੋ, ਐ ਤਾਂ ਪੁਲਿਸ ਦੀਆਂ ਕੁਰਬਾਨੀਆਂ ਬਹੁਤ ਵੱਡੀਆਂ ਨੇ ਸਾਡੇ। ਜੇ ਆਪਾਂ ਸਿੱਖ ਕੌਮ 'ਚ ਦੇਖੀਏ ਵੀ ਜਿਵੇਂ ਦਲਬਾਰ, ਆਪਾਂ ਇਹ ਨਹੀਂ ਕਹਿ ਸਕਦੇ ਮਜਬੂਰੀ ਬਣਾਤੀ। ਆਪਾਂ ਤਾਂ ਗੱਲ ਪਤਾ ਕੀ ਆ ਜੀ, ਮੈਂ ਇਹਨੂੰ ਨਹੀਂ ਗਿਣਦਾ, ਮੈਂ ਤਾਂ ਪਿੱਛੋਂ ਦੇਖਣਾ ਵੀ ਜਿੱਥੋਂ ਆਰਡਰ ਆਇਆ। ਗੱਲ ਤਾਂ ਉਹ ਇਹ ਕੀ ਇਹਨਾਂ ਦੀ ਕੀ ਹਿੰਮਤ ਆ ਪੁਲਿਸ ਦੀ?
ਪਾਸੇ ਵੀ ਸੁੱਟ ਸਕਦੇ ਸੀ, ਉਹਨਾਂ ਨੂੰ ਪਤਾ ਹੀ।
ਉਹ ਦੇਖੋ ਜੀ, ਗੱਲ ਸੁਣੋ ਮੇਰੀ, ਲੜਾਈ ਇਹਨਾਂ ਨੇ ਜਦੋਂ ਅੰਨੇ ਬਸ ਇੱਥੇ ਹਜ਼ਾਰਾਂ ਸਿੱਟੇ ਜੀ।
ਇੱਕ ਪਾਸੇ ਕਿਉਂ ਸਿੱਟਣੇ? ਪਹਿਲਾਂ ਮੈਨੂੰ ਐ ਦੱਸੋ, ਇੱਕ ਪਾਸੇ ਕਿਉਂ ਸਿੱਟਣੇ ਸੀ? ਕੋਈ ਰੋੜਾਬਾੜੀ ਕਰ ਰਿਹਾ ਸੀ, ਕੋਈ ਇਹਦੇ ਪੱਥਰਬਾਜੀ ਕਰ ਰਿਹਾ ਸੀ, ਕੋਈ ਇਹਨਾਂ ਦਾ ਡਾਂਗ ਸੀ? ਇੱਕ ਪਾਸਾ ਵੀ ਕਿਉਂ ਸਿੱਟਦੇ? ਆਈ ਆਬਜੈਕਸ਼ਨ।
ਫਰਾਂਸ ਤੇ
ਸਾਨੂੰ ਜੀ ਉੱਥੇ ਤੱਕ ਜਾਣਾ ਪਊ ਪਿੱਛੇ।
ਭਰਤੇ, ਮੌਲ ਭਰਤੇ, ਤੂੜੀਆਂ ਪਾਤੀਆਂ, ਮੱਝਾਂ ਦਾ ਗੋਹਾ ਤੱਕ ਪਾਤਾ।
ਬਿਲਕੁਲ।
ਉਹਨਾਂ ਦੀ ਸਰਕਾਰ ਨੇ ਉਂਗਲ ਨਹੀਂ ਲਾਈ। ਅਸੀਂ ਤਾਂ ਇੱਥੇ ਆ ਕੇ ਖੜੇ ਆ, ਅਸੀਂ ਰੋੜੇ ਵੀ ਮਾਰਦੇ, ਲੜਦੇ ਵੀ ਇਹਨਾਂ ਨਾਲ। ਕੀ ਅਸੀਂ ਇਹਨਾਂ ਦੇ ਇੰਨਾ ਕੁ ਮਾੜਾ ਕਰਤਾ ਕਿ ਅਸੀਂ ਇਹਨਾਂ ਦੇ ਬੰਬਾਂ ਦੇ ਮੋਹਤਾਜ ਆ?
ਅਸਲੀ ਮਾੜਾ ਦੇ ਬੰਦੀ ਸਿੰਘਾਂ ਦੇ ਸਰਕਾਰ ਬਣੀ ਆ, ਚੌਵੀ ਘੰਟੇ ਦੇ ਇਨਸਾਫ ਤੇ ਬਣੀ ਆ।
ਇਹ ਅਸਲੀ ਅਸਲੀ ਗੁਨਾਹਗਾਰ ਤਾਂ ਕੇਜਰੀਵਾਲ ਆ, ਜਿਹਨੇ ਲਾਰਾ ਲਾਇਆ ਵੀ ਚੌਵੀ ਘੰਟੇ ਦੀ ਸਰਕਾਰ ਬਣਾਊ। ਇਹ ਤਾਂ ਹੁਕਮ ਦੇ ਬੰਦੇ ਆ, ਇਹਨਾਂ ਨਾਲ ਤੁਹਾਡੀ ਲੜਾਈ ਕੋਈ ਨਹੀਂ, ਸਿੱਧੀ ਗੱਲ ਆ ਜੀ।
ਅਕਾਲ ਤਖਤ ਦੇ ਜਿਹੜੇ
ਸਾਡੀ ਤਾਂ ਲੜਾਈ ਉਹਨਾਂ ਨਾਲ ਆ ਵੀ ਜਿਨ੍ਹਾਂ ਨੇ ਸਾਨੂੰ ਪਿੱਛੋਂ ਉਹ ਕੀਤਾ।
ਬਾਦਲ ਮੰਨਿਆ ਨਾ ਮੈਂ ਬੇਅਦਬੀ ਕੀਤੀ,
ਹੁਕਮ ਉਹਨੇ ਦਿੱਤਾ, ਪੁਲਿਸ ਦੀ ਕੀ?
ਉਹਨਾਂ ਨੇ ਮੰਨਿਆ ਨਾ ਵੀ ਕਿ ਬੇਅਦਬੀ ਅਸੀਂ ਕੀਤੀ, ਜਦੋਂ ਉਹਦਾ ਗਾਟਾ ਲਾ ਦਿੰਦੇ ਅਸੀਂ ਉਹਨੂੰ ਜਥੇਦਾਰ ਇਹਨੇ ਸਾਡਾ ਬਾਦਾ ਕੋਈ ਜਥੇਦਾਰ ਨਹੀਂ। ਬਾਦਲ ਦੀ ਇੰਨੀ ਹਿੰਮਤ ਨਹੀਂ ਭਾਈ ਜਗਤਾਰ ਸਿੰਘ ਦੇ ਬਰਾਬਰ ਬਹਿ ਜਵੇ। ਜਦੋਂ ਭਾਈ ਜਗਤਾਰ ਸਿੰਘ ਦੇ ਬਰਾਬਰ ਬਹਿ ਗਿਆ, ਬਾਦਲ ਦਾ ਗਾਟਾ ਲੈ ਜਾਊਗਾ, ਕਿਉਂਕਿ ਜਿਹੜੇ ਜਥੇਦਾਰ ਨੇ ਨਾ ਇਹ ਸਭ
ਜਥੇਦਾਰ ਨਾਮਾਂ ਦੇ ਨਹੀਂ ਹੁੰਦੇ ਭੈਣੇ, ਕੰਮਾਂ ਦੇ ਹੁੰਦੇ ਨੇ। ਉਹ ਭਾਈ ਸਾਹਿਬ ਨੂੰ ਲੋਕਾਂ ਨੇ ਜੇਲ੍ਹ 'ਚ ਬੈਠੇ ਨੂੰ ਜਥੇਦਾਰ ਮੰਨਿਆ ਤੇ ਥਾਪਿਆ, ਕੋਈ ਤਾਂ ਕੁਆਲਿਟੀ ਸੀ ਨਾ। ਹੁਣ ਇਹਨਾਂ ਨੂੰ ਤੂੰ ਆਪਾਂ ਪਜਾਮੀ ਵਾਲਿਆਂ ਨੂੰ ਕਿਵੇਂ ਜਥੇਦਾਰ ਕਹਿ ਦਈਏ? ਅੱਜ ਸਾਡੇ ਗੋਲੇ ਚੱਲਦੇ ਆ, ਸਾਡਾ ਪਿਓ ਇੱਥੇ ਨਹੀਂ ਆਊਗਾ। ਮੇਰੇ ਪਿਓ ਨੇ ਮੈਨੂੰ ਘਰੋਂ ਬੈਠੇ ਨੇ ਦੋ ਤਿੰਨ ਫੋਨ ਕਰਤੇ ਵੀ ਮੁੰਡਿਆ ਮੈਂ ਆਹ ਚੀਜ਼ਾਂ ਦੇਖ ਰਿਹਾ, ਤੇ ਉਹ ਸਾਡੀ ਸਾਰੀ ਸਮੁੱਚੀ ਕੌਮ ਦਾ ਪਿਓ ਆ ਜਥੇਦਾਰ ਅਕਾਲ ਤਖਤ ਸਾਹਿਬ ਦਾ, ਰਘਬੀਰ ਸਿੰਘ ਵੀ, ਹਰਪ੍ਰੀਤ ਸਿੰਘ ਵੀ, ਪੰਜੇ ਜਥੇਦਾਰ। ਉਹਨਾਂ ਨੂੰ ਅੱਜ ਇੱਥੇ ਆ ਕੇ ਤਰਥੱਲੀ ਮਚਾ ਦੇਣੀ ਚਾਹੀਦੀ ਸੀ। ਆਉਣ ਤਾਂ ਸਹੀ, ਅਸੀਂ ਉਹਨਾਂ ਦੇ ਮੂਹਰੇ ਹੋ ਕੇ ਆਪਦੇ ਗਾਟੇ ਲਹਾਵਾਂਗੇ। ਸਾਡੇ ਪਿਓਾਂ ਨੂੰ ਅਸੀਂ ਕਿਵੇਂ ਹੱਥ ਲੱਗਣ ਦੇ ਦਾਂਗੇ? ਇੱਥੇ ਵੀ ਸਾਡੇ ਪਿਓ ਦੀ ਦਾੜੀ ਨੂੰ ਹੱਥ ਪਾਉਣ ਦੀ ਗਏ ਅੰਦਰ।
ਭੁੱਲਰ ਸਾਹਿਬ ਦੀ ਰਿਹਾਈ ਕਿੱਥੋਂ ਰੁਕੀ ਆ? ਕਿੱਥੋਂ ਰੁਕੀ ਆ?
ਅਸੀਂ ਗਏ, ਅਸੀਂ ਇੱਧਰ ਹੀ
ਸਾਹਿਬ ਦੀ ਰਿਹਾਈ ਕੇਜਰੀਵਾਲ ਤੋਂ ਰੁਕੀ ਆ, ਕੇਜਰੀਵਾਲ ਤੋਂ ਭੁੱਲਰ ਸਾਹਿਬ ਦੀ ਰਿਹਾਈ। ਅਸੀਂ ਤਾਂ ਜੜ ਤੱਕ ਜਾਣਾ। ਅਸੀਂ ਸਾਨੂੰ ਕੀ ਆ, ਟੱਕਰਾਂ ਐ ਕਰਾ ਦਿੰਦੇ ਆ। ਇੱਕ ਪਾਸੇ ਚਾਚੇ ਦਾ ਮੁੰਡਾ ਖੜਾ ਪੁਲਿਸ 'ਚ, ਤਾਏ ਦਾ ਮੁੰਡਾ ਖੜਾ ਬੱਬੂ ਬੁਧੇਰੇ ਇੱਧਰ ਕੌਮੀ ਇਨਸਾਫ ਮੋਰਚੇ 'ਚ ਹੈ, ਦੋਨੇ ਇੱਕੋ ਪਰਿਵਾਰ ਦੇ। ਮੈਂ ਨਹੀਂ ਇਹਨਾਂ ਨੂੰ ਨਿੰਦਦਾ, ਇਹ ਤਾਂ ਇਹਨਾਂ ਨੇ ਚਲਾਉਣੇ ਹੋਰ ਚਲਾਉਣ, ਪਰ ਮੈਂ ਤਾਂ ਇਹ ਦੇਖਦਾ ਵੀ ਉਹਨਾਂ ਦੇ ਹੁਕਮ ਤੋਂ ਬਿਨਾਂ ਇਹ ਪੱਤਾ ਝੂਕ ਕੇ ਦਿਖਾਵੇ।
ਹੁਕਮ ਕਿਹਨੇ ਦਿੱਤਾ?
ਸਾਡੇ ਇਹਨਾਂ ਨਾਲ ਕੋਈ ਟੱਕਰਾ ਨਹੀਂ ਪ੍ਰਸ਼ਾਸਨ ਨਾਲ।
ਇਹ ਜਿਹੜੀ ਬੇਅਦਬੀ ਹੈ ਨਾ ਨਾ ਪਿੰਡਾਂ 'ਚ ਹੋ ਰਹੀ, ਇਹ ਰੁਕ ਸਕਦੀਆਂ ਨੇ। ਪਿੰਡ 'ਚ ਹੁਣ ਪੰਜ ਸੱਤ ਸੌ ਬੰਦਾ ਹੁੰਦਾ, ਪੰਜ ਪੰਜ ਨੌਜਵਾਨ ਪਹਿਰਾ ਲਾਉਣ ਗੁਰੂ ਘਰ 'ਚ ਰੋਜ਼, ਬੇਅਦਬੀ ਨਹੀਂ ਹੋਊਗੀ। ਆਪਾਂ ਆਪਣਾ ਘਰ ਵੀ ਸੁੰਨਾ ਛੱਡ ਕੇ ਨਹੀਂ
ਨਾਰਾ ਹਾਂ ਦਾ ਨਾਰਾ ਮਾਰਿਆ। ਅਸੀਂ ਹਿੰਦੂਆਂ ਲਈ ਵੀ ਖੜੇ, ਅਸੀਂ ਮੁਸਲਮਾਨਾਂ ਲਈ ਵੀ ਖੜੇ, ਪਰ ਸਾਡੇ ਲਈ ਕੌਣ ਖੜਾ? ਆ ਬੰਦਿਆਂ ਤੋਂ ਪੁੱਛ ਲੈ ਬਾਈ, ਅਸੀਂ ਨਹੀਂ ਨਿਕਲ ਰਹੇ। ਛੱਡਿਆ ਕਿ ਨਹੀਂ ਸਾਡੇ ਤੋਂ ਗੋਲੇ ਗੋਲੇ ਤੋਂ ਨਹੀਂ ਨਿਕਲ ਕੇ ਆ ਰਹੇ।
ਆ ਪਏ ਨੇ ਆਸੂ ਐਸੇ ਗੋਲੇ, ਆ ਦੇਖ ਲਓ ਬਾਈ,
ਗੋਲੇ ਸੁੱਟੇ
ਮਹਾਰਾਜ ਦੇ ਸਰੂਪ ਦੇ ਉੱਪਰ ਨੂੰ ਗੋਲੇ ਵਾਲੇ ਨੂੰ ਬੇਨਤੀ ਆ ਕਿ
ਆ ਦੇਖੋ ਸ਼ਾਮ ਤੇ ਸ਼ਾਮ ਸਾਡੇ ਕੋਲ ਪ੍ਰੂਫ ਹੈ, ਵੀਡੀਓ ਬਣੀਆਂ ਵੀਡੀਓ ਵੀਡੀਓ
ਆ ਗੁਰੂ ਦੇ ਅੰਦਰੋਂ ਅੰਦਰੋਂ ਲਿਆਂਦੇ,
ਇਹ ਅੰਦਰੋਂ ਲੈ ਕੇ ਆਂਦੇ ਨੇ, ਅੰਦਰੋਂ।
ਪ੍ਰਕਾਸ਼ ਹੋਇਆ ਬਿਲਕੁਲ ਉਸ ਜਗ੍ਹਾ ਤੇ।
ਇਹ ਗੰਦੀਆਂ ਸਰਕਾਰਾਂ ਕੰਮ ਕਰਾ ਰਹੀਆਂ ਸਾਡੇ ਪਿਓ ਦੀ ਦਾੜੀ ਨੂੰ ਹੱਥ ਮਾਰੇ। ਜਿੰਨੇ ਵੀ ਨੌਜਵਾਨ ਘਰਾਂ 'ਚ ਬੈਠੇ ਨੇ, ਬੇਨਤੀ ਕਰਦੇ ਆ ਜਿਹੜੇ ਬੰਦੀ ਸਿੰਘ ਦਾ ਮੋਰਚਾ ਇੱਥੇ ਪਹੁੰਚਣ।
ਪੰਜਾਬ ਵਾਸੀਓ, ਲਾਸਟ ਅਪੀਲ, ਗੁਲਾਮ ਆ ਅਸੀਂ ਗੁਲਾਮ। ਅੱਜ ਸਾਡੇ ਗੁਰੂ ਸਾਹਿਬ ਤੱਕ ਆ ਗਏ, ਸਾਡੇ ਘਰਾਂ ਤੱਕ ਆ ਗਏ, ਸਾਨੂੰ ਬਾਰਡਰਾਂ 'ਚ ਤਾੜਤਾ। ਜਿਹੜੇ ਜਿਹੜੇ ਲੋਕਾਂ ਨੇ ਇਹਨਾਂ ਨੂੰ ਆਜ਼ਾਦੀ ਦਵਾਈ। ਕਿੱਧਰ ਜਾਈਏ ਦੱਸੋ, ਕਿੱਧਰ ਜਾਈਏ?
ਕਰ ਰਹੇ ਆ, ਅਸੀਂ ਹਰ ਇੱਕ ਲਈ ਖੜੇ ਆ। ਸਿੱਖਾਂ ਨੇ ਹਰ ਇੱਕ ਦਾ ਸਾਥ ਦਿੱਤਾ, ਸਾਡਾ ਕੋਈ ਕਦੋਂ ਦਊ?
ਜੀ, ਅੰਦਰ ਪਹੁੰਚਣ ਵਾਸਤੇ ਬੇਨਤੀ ਕੀਤੀ ਜਾ ਰਹੀ ਹੈ ਵੀ ਸਾਰੇ ਅੰਦਰਲੇ ਪਾਸੇ ਹੋਣ, ਕਿਉਂਕਿ ਕੁਝ ਬਜ਼ੁਰਗ ਜਿਹੜੇ ਹੈਗੇ ਨੇ ਉਹ ਇਸ ਜਗ੍ਹਾ ਤੇ ਫੱਟੜ ਹੋਏ ਨੇ, ਜਿਨ੍ਹਾਂ ਨੂੰ ਪ੍ਰਸ਼ਾਸਨ ਵੀ ਇਸ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ ਵੱਡੀ ਤਾਦਾਦ ਵਿੱਚ ਪਹੁੰਚ ਰਿਹਾ, ਤੇ ਇਸ ਪਾਸੇ ਜਥੇਬੰਦੀਆਂ ਦੇ ਆਗੂ ਸਹਿਬਾਨ ਜਿਹੜੇ ਨੇ ਉਹ ਵੀ।
ਤੁਸੀਂ ਅੰਦਰ ਗੋਲੇ ਗੋਲੇ ਗੁਰੂ ਸਾਹਿਬ
ਪ੍ਰਕਾਸ਼
ਬਿਲਕੁਲ ਹੈਗਾ ਜੀ। ਪਾਪ ਕਰਨਾ ਜੀ, ਪਾਪ ਤੁਸੀਂ ਪਾਪ ਇਹ ਪਾਪ
ਪ੍ਰਸ਼ਾਸਨ ਕੀ ਗੱਲਬਾਤ ਕਰਦਾ, ਪ੍ਰਸ਼ਾਸਨ ਆਇਆ, ਕੀ ਗੱਲਬਾਤ ਹੁੰਦੀ ਹੈ ਦੇਖਦੇ ਹਾਂ।
ਸਾਡਾ ਬੇੜਾ ਗਰਕ ਹੋਣਾ ਆ, ਤੁਸੀਂ ਮਰ ਜਾਓ ਮਰੋ। ਉਹ ਗੁਰੂ ਦਾ ਹਮਲਾ ਕਰਤਾ,
ਗੁਰੂ ਦੇ ਉੱਪਰ ਗੋਲੇ ਭਗਵੰਤ
ਗੁਰੂ ਪਰ ਬੋਲਿਆ ਤੁਸੀਂ, ਆ ਸਾਡਾ ਕੱਖ ਨਹੀਂ ਰਹਿਣਾ।
ਪ੍ਰਸ਼ਾਸਨ ਆਇਆ, ਕੀ ਗੱਲਬਾਤ ਕਰਦਾ, ਅੰਦਰ ਗੱਲਬਾਤ ਕੀ ਹੁੰਦੀ ਹੈ, ਅੰਦਰਲੇ ਪਾਸੇ ਗੱਲਬਾਤ ਹੋਏਗੀ। ਪ੍ਰਸ਼ਾਸਨ ਵੀ ਪਹੁੰਚਿਆ ਹੈ। ਪ੍ਰਸ਼ਾਸਨ ਵੀ ਪਹੁੰਚਿਆ ਹੋਇਆ।
ਇਹ ਗੁਰੂ ਗ੍ਰੰਥ ਸਾਹਿਬ ਤੋਂ ਕੂਤਾ ਤੁਹਾਡਾ ਮਰ ਜਾਓ, ਤੁਹਾਡੇ ਬੱਚੇ, ਤੁਹਾਡਾ ਕੱਖ ਨਾ ਰਹੇ, ਤੁਹਾਡਾ ਪੈਦਾ ਬੇੜਾ ਪੰਜਾਬ ਪੁੱਤ ਮੁਰਦਾਬਾਦ, ਤੁਹਾਡਾ ਪੈਦਾ ਬੇੜਾ ਤੁਹਾਡਾ। ਇੱਕ ਧਾਰ ਬੰਦਾ ਬੋਲਦਾ ਉਹ ਤੁਹਾਡਾ ਕੱਖ ਨਹੀਂ ਰਹਿਣਾ, ਤੁਹਾਡੇ ਬੱਚੇ ਮਰਨੇ ਹੋਏ। ਉਹ ਜੁਦੀ ਮਤ ਜੁਦੇ ਉਹ ਤੁਦਾ ਉਹ ਗੁਰੂ ਗ੍ਰੰਥ ਸਾਹਿਬ ਫੂਕਦਾ।
ਇਸ ਪਾਸੇ
ਮਾਰ ਮਾਰ ਕੇ ਤੁਸੀਂ ਅੱਗ ਲਾ ਮਾਰ ਮਾਰ ਕੇ ਅੱਗ ਲਾ ਦਿਓ। ਉਹ ਗੁਰੂ
ਇਸ ਪਾਸੇ ਸਰਕਾਰ ਹੈ, ਦੂਸਰੇ ਪਾਸੇ
ਤੇ ਤੁਸੀਂ ਉਹ ਸਾਡਾ ਕੁਝ ਨਹੀਂ ਬਚਣਾ ਓਏ।
ਇਸ ਪਾਸੇ ਇਸ ਪਾਸੇ ਮੁਲਾਜ਼ਮ ਸੀਨੀਅਰ ਅਫਸਰ ਪਹੁੰਚੇ ਹੋਏ, ਅੰਦਰ ਗੱਲਬਾਤ ਕਰਨਗੇ। ਤੇ ਇਸ ਪਾਸੇ ਤੁਸੀਂ ਦੇਖ ਰਹੇ ਹੋ ਵੱਡੀ ਤਾਦਾਦ ਵਿੱਚ ਪੁਲਿਸ ਦੇ ਅਧਿਕਾਰੀ ਹੈਗੇ ਨੇ, ਤੇ ਦੂਸਰੇ ਪਾਸੇ ਗੱਲਬਾਤ ਕਰੀਏ ਨੌਜਵਾਨ ਵੀ ਹੈਗੇ ਖੜੇ ਹੋਏ ਨੇ। ਸੀਨੀਅਰ ਜਦੋਂ ਪੁਲਿਸ ਅਧਿਕਾਰੀ ਵਿੱਚ ਆ ਜਾਂਦੇ ਆ ਤੇ ਕਿਤੇ ਨਾ ਕਿਤੇ ਮਸਲਾ ਜਿਹੜਾ ਉਹ ਹੱਲ ਜ਼ਰੂਰ ਹੋ ਜਾਂਦਾ। ਸੋ ਇਸ ਪਾਸੇ ਵੀ ਸਰਕਾਰ ਨੇ ਬੈਰੀਕੇਡਿੰਗ ਦੇ ਅਗਲੇ ਪਾਸੇ ਆ ਕਰਕੇ ਆਪਣੀ ਜਿਹੜੀ ਡਿਊਟੀ ਨਿਭਾਈ ਹੈ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਵੀ ਕਿਸੇ ਵੀ ਤਰੀਕੇ ਦਾ ਕੁਝ ਨੁਕਸਾਨ ਹੋਵੇ। ਇਸ ਪਾਸੇ ਕਿਸੇ ਨੌਜਵਾਨ ਦੇ ਕੋਈ ਅਜਿਹੀ ਸੱਟ ਲੱਗ ਜਾਏ ਜਾਂ ਕਿਸੇ ਦੀ ਜਾਨ ਬੜੀ ਕੀਮਤੀ ਹੁੰਦੀ ਹੈ, ਵੀ ਜੇ ਕਿਸੇ ਦੀ ਕੀਮਤੀ ਜਿਹੜੀ ਜਾਨ ਹੈ ਉਹ ਨਾ ਜਾਵੇ। ਇਸ ਤਰੀਕੇ ਦੇ ਨਾਲ ਤੁਸੀਂ ਤਸਵੀਰਾਂ ਜਿਹੜੀਆਂ ਨੇ ਉਹ ਸੰਗਤ ਜੀ ਦੇਖ ਰਹੇ ਹੋ, ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਹਾਂ, ਤੁਸੀਂ ਜੁੜੇ ਰਹੋ ਇਸੇ ਚੈਨਲ ਦੇ, ਸੁੱਖ ਪੰਜਾਬੀ ਚੈਨਲ ਦੇ ਉੱਪਰ ਹੀ ਅਸੀਂ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਰੱਖਣ ਦਾ ਯਤਨ ਜਿਹੜਾ ਹੈ ਉਹ ਸੰਗਤ ਜੀ ਕਰ ਰਹੇ ਹਾਂ। ਕੀ ਗੱਲਬਾਤ ਹੁੰਦੀ ਹੈ, ਹਜੇ ਅੱਖਾਂ ਖੁੱਲਣੀਆਂ ਵੀ ਔਖੀਆਂ ਹੋ ਜਾਂਦੀਆਂ।
ਇਸ ਤੋਂ ਬਾਅਦ ਕੀ ਹੈ?
ਕਿੰਨੀਆਂ ਵੀਡੀਓ ਨੇ?
ਪੰਜਾਬ ਦੀ ਹੱਦ ਦੇ ਵਿੱਚ ਚੱਲਿਆ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ
ਦੋ ਬੱਚੇ ਵੀ ਜਿਹੜੇ ਹੈਗੇ ਨੇ, ਉਹਨਾਂ ਦਾ ਜਿਹੜਾ ਸਾਹ ਰੋਕਣ ਦਾ ਕਾਰਨ ਉਹ ਬੇਹੋਸ਼ੀ ਉਹ ਨਿੱਕੇ ਨਿੱਕੇ ਬੱਚੇ ਨੇ,
ਉਹ ਬੇਹੋਸ਼ ਹੋ ਗਏ ਨੇ। ਬਹੁਤ ਬੱਚੇ ਨੇ ਜਿਨ੍ਹਾਂ ਦੇ ਬੇਹੋਸ਼ ਹੋਏ ਨੇ। ਪਰ ਇਹ ਬਹੁਤ ਵੱਡੀ ਨਾਕਾਮੀ ਹੈ ਪ੍ਰਸ਼ਾਸਨ ਦੀ, ਚੰਡੀਗੜ੍ਹ ਪ੍ਰਸ਼ਾਸਨ ਦੀ, ਮੋਹਾਲੀ ਪ੍ਰਸ਼ਾਸਨ ਦੀ ਕਿ ਇਹੋ ਜਿਹੇ ਅੱਥਰੂ ਗੈਸ ਦੇ ਗੋਲੇ ਪਹੁੰਚੇ ਨੇ।
ਬਿਲਕੁਲ ਕੀ ਲੱਗਦਾ ਕਿ ਉਸੇ ਤਰੀਕੇ ਦੇ ਨਾਲ ਕਿ ਜਿਹੜਾ ਇਤਿਹਾਸ
ਜੀ
ਦੇਖ ਸਕਦੇ ਹੋ ਕਿ ਇੱਥੋਂ ਦਾ ਮਾਹੌਲ ਕਿਸ ਤਰੀਕੇ ਦਾ ਨਹੀਂ ਸੀ ਹੋਣਾ ਚਾਹੀਦਾ, ਜਿਸ ਤਰੀਕੇ ਦੇ ਨਾਲ ਜਿਹੜਾ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਕੀਤਾ ਗਿਆ, ਕਿਉਂਕਿ
ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਦੀਆਂ ਅਸੀਂ ਤੁਹਾਡੇ ਨਾਲ ਸੁਖ ਪੰਜਾਬੀ ਚੈਨਲ ਦੇ ਉੱਪਰ ਤਸਵੀਰਾਂ ਸੰਗਤ ਜੀ ਸਾਂਝੀਆਂ ਕੀਤੀਆਂ ਹੈਗੀਆਂ ਨੇ। ਇਸ ਪਾਸੇ ਮੀਡੀਆ ਵਾਲੇ ਵੀਰ ਬੈਠੇ ਨੇ, ਖੜੇ ਹੋਏ ਨੇ, ਗੱਲਬਾਤ ਕਰ ਰਹੇ ਨੇ ਤੇ ਇੱਕ ਪਾਸੇ ਪੁਲਿਸ ਦੇ ਸੀਨੀਅਰ ਅਫਸਰ ਵੀ ਪਹੁੰਚੇ ਹੋਏ ਆ, ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਸਾਹਿਬਾਨ ਵੀ ਹੈਗੇ ਨੇ। ਸਾਹਮਣੇ ਤੁਸੀਂ ਦੇਖ ਰਹੇ ਹੋ ਤਸਵੀਰਾਂ।
ਆਪਣੇ ਘਰ ਜਾਓਗੇ, ਲੋਕਾਂ ਨੂੰ ਵੀ ਕਹਿ ਕੇ ਜਾਓਗੇ ਵੀ ਕਿਹੜੇ ਧਿਆਨ ਰੱਖੋ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦੀ ਇਨਸਾਫ
ਜੀ ਸੰਗਤ ਜੀ, ਜਜ਼ਬਾਤ ਨੇ, ਕਿਉਂਕਿ ਜਿਹੜੇ ਹਾਲਾਤ ਬਣੇ ਆ ਉਹ ਅਸੀਂ ਤੁਹਾਨੂੰ ਚੈਨਲ ਦੇ ਉੱਪਰ ਦਿਖਾਉਣ ਦਾ ਯਤਨ ਵੀ ਕੀਤਾ ਸੀ ਵੀ ਕਿਸ ਤਰੀਕੇ ਦੇ ਨਾਲ ਗੋਲਾਬਾਰੀ ਹੋ ਰਹੀ ਹੈ। ਇੱਕ ਪਾਸੇ ਸਰਕਾਰ ਦੀਆਂ ਗੱਡੀਆਂ ਸੀ, ਇੱਕ ਪਾਸੇ ਸਰਕਾਰ ਦਾ ਤੰਤਰ ਸੀਗਾ ਤੇ ਦੂਸਰੇ ਪਾਸੇ ਇੱਕ ਨਿਹੰਗ ਸਿੰਘ ਜਥੇਬੰਦੀਆਂ, ਜਿਨ੍ਹਾਂ ਨੂੰ ਸੱਚੀ ਸਰਕਾਰ ਦੇ ਪੈਰੋਕਾਰ ਕਿਹਾ ਜਾਂਦਾ ਹੈ, ਉਹ ਸੀਗੇ। ਜਦੋਂ ਮਾਹੌਲ ਅ, ਅਜਿਹਾ ਬਣ ਗਿਆ, ਬਹੁਤ ਕੁਝ ਦਿਲ ਦੇ ਵਿੱਚ ਆ ਰਿਹਾ ਸੀ, ਬੋਲਿਆ ਨਹੀਂ ਸੀ ਜਾ ਰਿਹਾ, ਕਵਰ ਨਹੀਂ ਕੀਤਾ ਜਾ ਰਿਹਾ ਸੀ। ਤੁਸੀਂ ਦੇਖ ਰਹੇ ਸੀ ਅ, ਸੋ ਪੰਜਾਬੀ ਚੈਨਲ ਦੇ ਉੱਪਰ ਵੀ ਅ, ਅੱਖਾਂ ਦੇ ਵਿੱਚ ਅ, ਸਿਰਫ ਪਾਣੀ ਤੇ ਪਾਣੀ ਸੀ, ਸਾਹ ਜਿਹੜਾ ਉਹ ਘੁੱਟਿਆ ਜਾ ਰਿਹਾ ਸੀ, ਗੋਲੇ ਬਿਲਕੁਲ ਪੈਰਾਂ ਦੇ ਵਿੱਚ ਆ ਕੇ ਡਿੱਗ ਰਹੇ ਸੀ। ਇਸ ਤਰੀਕੇ ਦੇ ਨਾਲ ਜੋ ਜੋ ਕੁਝ ਹੋ ਰਿਹਾ ਸੀ, ਬੇਸ਼ੱਕ ਅ, ਅਪੀਲ ਸ਼ੁਰੂ ਤੋਂ ਹੀ ਕੀਤੀ ਜਾ ਰਹੀ ਸੀ ਕੁਝ ਆਗੂ ਸਾਹਿਬਾਨਾਂ ਵੱਲੋਂ ਵੀ ਏਕਤਾ ਬਣਾ ਕੇ, ਏਕਾ ਕਰਕੇ ਕਿਸੇ ਤਰੀਕੇ ਦੇ ਨਾਲ ਪਲਾਨ ਤਹਿਤ ਆਪਾਂ ਜਾਣ ਦਾ ਯਤਨ ਕਰਨਾ ਹੈ। ਜਦੋਂ ਇਹਨਾਂ ਨੌਜਵਾਨਾਂ ਨੂੰ ਅਸਲ ਦੇ ਵਿੱਚ ਪਤਾ ਲੱਗਦਾ ਹੈ ਵੀ ਬਾਪੂ ਗੁਰਚਰਨ ਸਿੰਘ ਹੁਣਾਂ ਨੂੰ ਵੀ ਨਜ਼ਰਬੰਦ ਕਰ ਲਿਆ, ਕੁਝ ਹੋਰ ਆਗੂ ਸਾਹਿਬਾਨ ਹੈਗੇ ਸੀ ਇਸ ਮੋਰਚੇ ਦੇ, ਉਹਨਾਂ ਨੂੰ ਕਿਸੇ ਹੋਰ ਜਗ੍ਹਾ ਤੇ ਨਜ਼ਰਬੰਦ ਕਰ ਲਿਆ, ਜਥਾ ਗਿਆ, ਉਹਨਾਂ ਨੂੰ ਵੀ ਕਿਤੇ ਸਰਕਾਰ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ ਤੇ ਮਨ ਦੇ ਅੰਦਰ ਇਹ ਇੱਕ ਅ, ਦੁੱਖ ਸੀ ਉਹਨਾਂ ਦੇ ਨੌਜਵਾਨਾਂ ਦੇ ਵੀ ਅਸੀਂ ਵੀ ਜਾ ਕੇ ਆਪਣੀਆਂ ਗ੍ਰਿਫਤਾਰੀਆਂ ਦੇ ਦਈਏ, ਅਸੀਂ ਵੀ ਜਾ ਕਰਕੇ ਉਹਨਾਂ ਨੂੰ ਦੇਖੀਏ ਵੀ ਸਾਡੇ ਆਗੂ ਸਾਹਿਬਾਨਾਂ ਨੂੰ ਸਰਕਾਰ ਨੇ ਰੱਖਿਆ ਕਿੱਥੇ ਹੈ। ਇਹ ਸਾਰਾ ਕੁਝ ਅ, ਜਦੋਂ ਆਪਾਂ ਦੇਖਦੇ ਹਾਂ ਤੇ ਉਦੋਂ ਮਾਹੌਲ ਦਾ ਜਿਹੜਾ ਉਹ ਅ, ਸਾਰਾ ਕੁਝ ਤੁਸੀਂ ਅ, ਦੇਖਣ ਦਾ ਯਤਨ ਕਰਦੇ ਸੀ। ਆਹ ਮੋਰਚੇ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸੰਗਤ ਜੀ ਸਾਂਝੀਆਂ ਕਰ ਰਹੇ ਹਾਂ। ਬੇਸ਼ੱਕ ਰੋਕਣ ਦਾ ਵੀ ਯਤਨ ਕੀਤਾ ਜਾ ਰਿਹਾ ਸੀ ਵੀ ਇੱਥੇ ਨੌਜਵਾਨ ਪੰਜਾਬ ਦੇ ਲੋਕ ਜਿਹੜੇ ਆ ਉਹ ਨਾ ਪਹੁੰਚਣ, ਇੱਥੇ ਇਕੱਠ ਨਾ ਹੋਵੇ। ਬੇਸ਼ੱਕ ਬਹੁਤ ਲੋਕਾਂ ਨੂੰ ਰੋਕਿਆ ਵੀ ਗਿਆ, ਬਹੁਤ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਇਸ ਮੋਰਚੇ ਦੇ ਵਿੱਚ ਨਹੀਂ ਪਹੁੰਚੇ, ਪਰ ਜਿਹੜੇ ਪਹੁੰਚੇ ਆ ਉਹ ਚੋਰੀ ਛੱਪੀ ਕਿਸੇ ਰਸਤੇ, ਕੋਈ ਕਿਸੇ ਰਸਤੇ, ਇਸ ਤਰੀਕੇ ਦੇ ਨਾਲ ਇਸ ਮੋਰਚੇ ਦੇ ਵਿੱਚ ਪਹੁੰਚੇ ਆ ਨਿਹੰਗ ਸਿੰਘ ਜਥੇਬੰਦੀਆਂ ਨੇ। ਦੂਸਰੇ ਪਾਸੇ ਗੱਡੀਆਂ ਨੇ, ਮੋਰਚੇ ਦੇ ਵਿੱਚ ਵੀ ਇਕੱਠ ਜਿਹੜਾ ਉਹ ਵੱਡਾ ਸੰਗਤ ਜੀ ਹੋ ਰਿਹਾ ਹੈ।
ਤਸਵੀਰਾਂ ਅਸੀਂ ਤੁਹਾਡੇ ਨਾਲ ਇਸ ਮੋਰਚੇ ਦੇ ਵਿੱਚੋਂ ਸਾਂਝੀਆਂ ਕਰ ਰਹੇ ਹਾਂ। ਤੁਹਾਡੇ ਕੀ ਵਿਚਾਰ ਨੇ? ਆਪੋ ਆਪਣੇ ਵਿਚਾਰ ਤੁਸੀਂ ਵੀ ਦਿਆ ਜੇ। ਅਬਰ ਜੇ ਗੱਲਬਾਤ ਕਰੀਏ ਅਸੀਂ ਵੀ ਅਮਨ ਸ਼ਾਂਤੀ ਰੱਖਣ ਦੀ ਗੱਲਬਾਤ ਹੈ, ਅਮਨ ਸ਼ਾਂਤੀ ਜਿਹੜੀ ਹੈ ਉਹ ਚਾਹੀਦੀ ਹੈ ਵੀ ਇਸ ਮੋਰਚੇ ਦੇ ਵਿੱਚ ਅੱਜ ਕਰੀਬ ਦੋ ਸਾਲ ਹੋਏ ਨੇ, ਪੂਰੇ ਦੋ ਸਾਲ ਹੋਏ ਆ। ਦੋ ਸਾਲਾਂ ਦੇ ਉੱਪਰ ਹੀ ਗੱਲਬਾਤ ਚੱਲ ਰਹੀ ਸੀ ਵੀ ਇੱਥੇ ਇਕੱਠ ਹੋਵੇ, ਇਕੱਠ ਦੇ ਵਿੱਚ ਕੋਈ ਨਾ ਕੋਈ ਮਸਲੇ ਦੀ ਹੱਲ ਜਿਹੜਾ ਉਹ ਗੱਲਬਾਤ ਹੈ ਉਹ ਸਰਕਾਰ ਦੇ ਨਾਲ ਕੀਤੀ ਜਾਵੇ, ਕਿਉਂਕਿ ਬੰਦੀ ਸਿੰਘਾਂ ਨੂੰ ਬਹੁਤ ਲੰਮਾ ਲੰਮਾ ਸਮਾਂ ਹੋ ਗਿਆ, ਉਹ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਬੈਠੇ ਹੋਏ ਨੇ। ਕੋਈ ਮਸਲਾ ਹੱਲ ਨਿਕਲੇ, ਵੱਡਾ ਇਕੱਠ ਕਰਕੇ ਸਰਕਾਰ ਨੂੰ ਦਿਖਾਉਣ ਦੀ ਗੱਲਬਾਤ ਜਿਹੜੀ ਸੀ ਉਹ ਇੱਥੇ ਹੋਣੀ ਸੀ, ਪਰ ਜਿਹੜੇ ਨੌਜਵਾਨ ਪਹੁੰਚ ਰਹੇ ਸੀ ਉਹਨਾਂ ਨੂੰ ਪਿਛਲੇ ਪਾਸੇ ਰੋਕਿਆ ਜਾ ਰਿਹਾ ਸੀ ਜਿੰਨੇ ਇੱਥੇ ਪਹੁੰਚੇ ਸੀ, ਤੇ ਆ ਪਹੁੰਚਣ ਦੇ ਜ਼ਰੀਏ ਤੇ ਕੁਝ ਆਗੂ ਸਾਹਿਬਾਨਾਂ ਨੂੰ ਹਿਰਾਸਤ ਵਿੱਚ ਲੈਣ ਦੇ ਜ਼ਰੀਏ ਇਹ ਜਿਹੜਾ ਰੋਹ ਸੀ ਉਹ ਨੌਜਵਾਨਾਂ ਦਾ ਤੁਸੀਂ ਵੀ ਦੇਖਿਆ। ਸਰਕਾਰ ਨੇ ਆਪਣਾ ਰਵੱਈਆ ਆਪਣੇ ਤਰੀਕੇ ਦੇ ਨਾਲ ਵਰਤਿਆ ਜਿਸ ਤਰੀਕੇ ਦੇ ਨਾਲ ਸਰਕਾਰ ਵਰਤਦੀ ਹੈ। ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ, ਮਾਲਕ ਅੱਗੇ ਵੀ ਇਹ ਅਮਨ ਸ਼ਾਂਤੀ ਇਸ ਮੋਰਚੇ ਦੇ ਵਿੱਚ ਚਾਹੀਦੀ ਹੈ। ਟੇਬਲ ਟਾਕ ਦੇ ਉੱਪਰ ਸਰਕਾਰ ਵੀ ਆ ਕੇ ਬੈਠੇ, ਆਗੂ ਸਾਹਿਬਾਨ ਵੀ ਬੈਠ ਕੇ ਗੱਲਬਾਤ ਕਰੇ, ਕਿਉਂਕਿ ਬੈਠ ਕੇ ਹੀ ਸਾਰੇ ਮਸਲੇ ਜਿਹੜੇ ਆ ਉਹ ਹੱਲ ਹੁੰਦੇ ਨੇ। ਇਸ ਤਰੀਕੇ ਦੇ ਨਾਲ ਮਸਲੇ ਹੱਲ ਨਹੀਂ ਹੁੰਦੇ। ਪਹਿਲਾਂ ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਬੇਅਦਬੀ ਦੇ ਮਸਲੇ ਕਰਕੇ ਗੁਰੂ ਸਾਹਿਬ ਜੀ ਦਾ ਹਜ਼ੂਰੀ ਦੇ ਅੰਦਰ ਇਹ ਮੋਰਚਾ ਲੱਗਾ ਹੋਇਆ।